Hello friends, welcome back. ਚਲੋ ਫਿਰ ਇੱਕ ਹੋਰ ਨਵਾਂ ਸੋਹਣਾ ਜਿਹਾ, ਸਿੰਪਲ ਜਿਹਾ, ਜਲਦੀ ਬਣਨ ਵਾਲਾ ਇੱਕ ਡਿਜ਼ਾਈਨ ਸਿੱਖਦੇ ਹਾਂ। ਸਿੱਧਾ ਪੁੱਠਾ ਬੁਣ ਕੇ ਬਸ ਥੋੜ੍ਹੇ ਥੋੜ੍ਹੇ ਕੁੰਡਿਆਂ ਨੂੰ ਚੇਂਜ ਕਰਨਾ, ਬਸ ਉਹੀ ਆਪਣਾ ਇੱਕ ਡਿਜ਼ਾਈਨ ਬਣੇਗਾ। ਇਹ ਮੈਂ ਕੀ ਕੀਤਾ, ਮੈਂ ਇੱਕ ਸਿੱਧਾ ਕੁੰਡਾ, ਸਿੱਧੀ ਸਲਾਈ ਤੇ ਇੱਕ ਪੁੱਠੀ ਸਲਾਈ ਪਾ ਲਈ। ਇਹ ਬਾਰਡਰ ਵੀ ਬੁਣ ਸਕਦੇ ਹੋ ਤੁਸੀਂ, ਇੱਥੇ ਬਾਰਡਰ ਵੀ ਆ ਸਕਦਾ, ਕੁਝ ਵੀ ਹੋ ਮਤਲਬ ਬਣਾ ਸਕਦੇ ਹਾਂ। ਇਹ ਮੈਂ ਇੱਥੇ ਸਿਰਫ ਦੋ ਸਲਾਈਆਂ ਪਾਈਆਂ, ਇੱਕ ਸਿੱਧੀ ਇੱਕ ਪੁੱਠੀ। ਹੁਣ ਇਹ ਜਿਹੜਾ ਕੁੰਡਾ ਹੈਗਾ, ਇਹ ਸਾਡਾ ਫਰਸਟ ਕੁੰਡਾ ਆ, ਇਹਨੂੰ ਬੁਣ ਲਓ ਜਾਂ ਖਾਲੀ ਚੱਕ ਲਓ। ਉਸ ਤੋਂ ਬਾਅਦ ਸਾਡੇ ਕੋਲ ਕੀ ਹੈ, ਇਹ ਜਿਹੜਾ ਪਹਿਲਾ ਕੁੰਡਾ ਆ, ਇਹ ਅਸੀਂ ਇੱਥੇ ਉਲਟਾ ਬੁਣ ਲਿਆ। ਪਹਿਲਾ ਕੁੰਡਾ ਉਲਟਾ ਬੁਣ ਲੈਣਾ। ਹੁਣ ਅਸੀਂ ਕੁੰਡਿਆਂ ਨੂੰ ਪਲਟਣਾ ਸਿੱਧਾ ਧਾਗੇ ਨੂੰ ਪਿੱਛੇ ਕਰਕੇ। ਇਹ ਜਿਹੜਾ ਕੁੰਡਾ ਆ, ਇਹਨੂੰ ਅਸੀਂ ਇੱਧਰ ਨੂੰ ਲੈ ਕੇ ਆਣਾ, ਇਹ ਪਹਿਲਾਂ ਬੁਣਨਾ ਇੱਦਾਂ, ਇਹਨੂੰ ਇੱਥੇ ਸਿਲਾਈ 'ਚ ਪਾ ਲੈਣਾ ਸੀ। ਇੱਦਾਂ ਵੀ ਕਰ ਸਕਦੇ ਹਾਂ ਉਤਾਰ ਕੇ, ਜਾਂ ਡਾਇਰੈਕਟ ਵੀ ਬੁਣ ਸਕਦੇ ਹਾਂ। ਇਹਦੇ ਵਿੱਚ ਅਸੀਂ ਕੀ ਹੈ, ਇਹ ਸਾਡੀ ਸਿਲਾਈ ਦਾ ਇਹ ਸਿੱਧਾ ਕੁੰਡਾ ਆ ਗਿਆ। ਇਹ ਅਸੀਂ ਫੇਰ ਬੁਣ ਲਿਆ, ਦੋ ਆ ਗਏ ਸਾਡੇ, ਇਹ ਪਲਟ ਗਿਆ। ਔਰ ਇੱਧਰ ਅਸੀਂ ਇਹ ਦੋ ਕੁੰਡੇ ਜਿਹੜੇ ਆ, ਇਹਨੂੰ ਇਸ ਨੂੰ ਪਿਛਲੇ ਵਾਲੇ ਨੂੰ ਪਹਿਲਾਂ ਲੈਣਾ ਔਰ ਇਹਨੂੰ ਅਸੀਂ ਬਾਅਦ ਚ ਬੁਣਨਾ। ਇਹ ਸਾਡਾ ਆ ਗਿਆ ਕੁੰਡਾ ਇੱਦਾਂ, ਇਹ ਆ ਗਿਆ। ਉਸ ਤੋਂ ਬਾਅਦ ਸਾਡੇ ਕੋਲ ਫਿਰ ਇੱਕ ਕੁੰਡਾ ਪੁੱਠਾ ਆਏਗਾ। ਉਸ ਤੋਂ ਬਾਅਦ ਸਾਡੇ ਅਸੀਂ ਕੀ ਲੈਣਾ, ਇੱਥੇ ਦੋ ਕੁੰਡੇ ਸਿੱਧੇ ਲੈਣੇ ਆ, ਵਿੱਚ ਵਿੱਚ ਗੈਪ ਪਾਉਣ ਲਈ ਦੋ ਕੁੰਡੇ ਸਿੱਧੇ ਲੈ ਲੈਣੇ ਅਸੀਂ, ਸਿੱਧੇ ਆ ਗਏ। ਉਸ ਤੋਂ ਬਾਅਦ ਫਿਰ ਇੱਕ ਕੁੰਡਾ ਜਿਹੜਾ ਉਹ ਪੁੱਠਾ ਆ ਗਿਆ ਇਸ ਤਰ੍ਹਾਂ ਕਰਕੇ, ਔਰ ਇਹਨੂੰ ਅਸੀਂ ਫਿਰ ਚੇਂਜ ਕਰ ਦੇਣਾ। ਆਹ ਜਿਹੜਾ ਕੁੰਡਾ ਆ, ਇਹਨੂੰ ਪਹਿਲਾਂ ਬੁਣ ਲੈਣਾ ਔਰ ਇਹ ਵਾਲੇ ਕੁੰਡੇ ਨੂੰ ਅਸੀਂ ਬਾਅਦ ਚ ਬੁਣਨਾ। ਇਸੇ ਤਰ੍ਹਾਂ ਇਹਨੂੰ ਅਸੀਂ ਪਿੱਛੇ, ਇਹ ਦੇਖੋ, ਇਹਨੂੰ ਅੱਗੇ ਕਰ ਲਿਆ, ਇੱਦਾਂ ਅਸੀਂ ਇਹਨੂੰ ਚੇਂਜ ਕਰ ਲੈਣਾ। ਇਹ ਸਾਡੇ ਕੋਲ ਮਤਲਬ ਅਸੀਂ ਚਾਰ ਕੁੰਡਿਆਂ ਨੂੰ ਪਲਟ ਦਿੱਤਾ। ਉਸ ਤੋਂ ਬਾਅਦ ਇੱਕ ਆ ਗਿਆ ਸਾਡਾ, ਫਿਰ ਸਾਡੇ ਦੋ ਆ ਗਏ। ਇਹ ਦੇਖੋ, ਇਹ ਅਸੀਂ ਚੇਂਜ ਕੀਤਾ ਨਾ, ਇਹ ਵਾਲਾ ਚੀਜ਼ ਆ ਰਹੀ ਹੈ। ਉਸ ਤੋਂ ਬਾਅਦ ਇਹ ਚੇਂਜ ਕਰਕੇ ਫਿਰ ਇੱਕ ਕੁੰਡਾ ਉਲਟਾ, ਇਹ ਫੇਰ ਆ ਗਏ ਸਾਡੇ ਚਾਰ। ਇਹਨਾਂ ਨੂੰ ਅਸੀਂ ਇਹ ਵਾਲੀ ਨੂੰ ਅਸੀਂ ਪਿੱਛੇ ਵਾਲੇ ਨੂੰ ਪਹਿਲਾਂ ਲੈ ਕੇ ਆਣਾ ਔਰ ਇਹਨੂੰ ਅਸੀਂ ਇੱਦਾਂ ਪਲਟਣਾ। ਇੱਥੇ ਅਸੀਂ ਪਾ ਸਕਦੇ ਹਾਂ ਸਿਲਾਈ ਦੇ ਵਿੱਚ, ਇਹਨੂੰ ਪਿੱਛੋਂ ਦੀ ਬੁਣ ਲੈਣਾ, ਇਹਨੂੰ ਵੀ ਬੁਣ ਲੈਣਾ। ਫਿਰ ਇਹ ਕੁੰਡਿਆਂ ਨੂੰ ਪਲਟਣਾ ਇੱਦਾਂ ਕਰਕੇ, ਔਰ ਇਹ ਜਿਹੜਾ ਆ ਇਸ ਤਰੀਕੇ ਨਾਲ ਇਹ ਵਾਲੀ ਸਿਲਾਈ ਜਿਹੜੀ ਹੈ ਪੈ ਗਈ ਸਾਡੀ। ਇਹ ਸਾਡੀ ਆਈ ਹੈ ਜੀ ਪਹਿਲੀ ਸਿਲਾਈ ਆ। ਫਿਰ ਸਾਡਾ ਕੁੰਡਾ ਪੁੱਠਾ ਔਰ ਇਹ ਸਟਿਚ ਸਾਡਾ ਜਿਹੜਾ ਹੈ ਉਹ ਸਿੱਧਾ ਆ ਜਾਣਾ। ਇਹ ਸਾਡੀ ਬਣ ਗਈ ਜੀ ਪਹਿਲੀ ਸਿਲਾਈ। ਇਹ ਦੇਖੋ, ਹੁਣ ਆ ਗਏ ਅਸੀਂ ਦੂਸਰੀ ਸਿਲਾਈ ਤੇ। ਦੂਸਰੀ ਸਿਲਾਈ ਜਿਹੜੀ ਉਹ ਸਾਰੀ ਪੁੱਠੀ ਪਾ ਦੇਣੀ, ਸਾਰੀ ਪੁੱਠੀ। ਇਹ ਦੇਖੋ ਕਿਸ ਤਰ੍ਹਾਂ ਇਹ ਸਾਰੀ ਪੁੱਠੀ ਪੈਣੀ ਆ ਸਾਡੇ ਇਹਦੇ ਵਿੱਚ। ਇਹ ਇਹਨੂੰ ਪੁੱਠਾ ਕਹਿੰਦੇ ਆ ਜੀ, ਜਿਹੜੇ ਅਜੇ ਸਿੱਖ ਰਹੇ ਆ। ਆਹ ਦੇਖੋ, ਇਹ ਪੁੱਠਾ ਆ, ਇਧਰੋਂ ਪਿੱਛੇ ਆਉਂਦੀ, ਠੀਕ ਹੈ। ਇਹ ਮੈਂ ਪੁੱਠੀ ਪਾਉਂਦੀ ਆ। ਇਹ ਦੇਖੋ, ਦੂਸਰੀ ਸਿਲਾਈ ਪਾ ਕੇ, ਪੁੱਠੀ ਸਿਲਾਈ ਪਾ ਕੇ ਮੇਰਾ ਕਿੱਦਾਂ ਦਾ ਡਿਜ਼ਾਈਨ ਲੱਗਿਆ। ਇਹ ਥੋੜਾ ਜਿਹਾ ਇਹ ਆਇਆ। ਹੁਣ ਇੱਥੇ ਵੀ ਅਸੀਂ ਹਰ ਸਿਲਾਈ ਦੇ ਵਿੱਚ ਅਸੀਂ ਇਹ ਕੁੰਡਿਆਂ ਨੂੰ ਪਲਟਣਾ ਹੈ। ਪਹਿਲਾ ਆ ਗਿਆ, ਬੁਣ ਲਿਆ। ਦੂਸਰਾ ਕੁੰਡਾ ਜਿਹੜਾ ਆ ਇਹ ਪੁੱਠਾ ਆ ਗਿਆ। ਇਹਦੇ ਵਿੱਚ ਫੇਰ ਅਸੀਂ ਇਸੇ ਚੀਜ਼ ਨੂੰ ਕਰਨਾ ਆ। ਇਹ ਚਾਰ ਕੁੰਡੇ ਆ, ਚਾਰਾਂ ਦਾ ਜਿਹੜਾ ਇਹ ਡਿਜ਼ਾਈਨ ਆ ਇਹ ਇਹਦੇ ਵਿੱਚ ਸੈੱਟ ਹੋਣਾ। ਇਹਨੂੰ ਅਸੀਂ ਪਹਿਲਾਂ ਬੁਣਨਾ, ਦੂਸਰੇ ਨੂੰ ਅਸੀਂ ਬਾਅਦ ਚ ਬੁਣਨਾ। ਇਹਨੂੰ ਫੇਰ ਬਾਹਰ ਕੱਢਣਾ, ਐਦਾਂ ਚੇਂਜ ਕਰ ਦੇਣਾ ਅਸੀਂ ਇਹਨੂੰ। ਇਹ ਦੇਖੋ, ਇਹ ਹੋ ਗਿਆ ਜੀ ਚੇਂਜ। ਮਤਲਬ ਇੱਕ ਦੇ ਵਿੱਚ ਇੱਕ ਪੱਤੀ ਜੀ ਜਿੱਦਾਂ ਇੱਦਾਂ ਨਿਕਲਦੀ ਹੈ। ਇਹ ਦੇਖੋ, ਬਹੁਤ ਸਾਰੇ ਡਿਜ਼ਾਈਨਸ ਨਾਲ ਹੋ ਸਕਦਾ ਇਹ ਮੈਚ ਕਰਦਾ ਹੋਏ, ਬਟ ਇਹਨੂੰ ਇੱਦਾਂ ਅਸੀਂ ਇਹਨੂੰ ਬਣਾ ਸਕਦੇ ਹਾਂ। ਫੇਰ ਆ ਗਏ ਅੱਗੇ ਇੱਕ ਪੁੱਠਾ। ਇਹਨੂੰ ਫੇਰ ਅਸੀਂ ਪਿਛਲੇ ਨੂੰ ਪਹਿਲਾਂ ਬੁਣਨਾ ਆ ਤੇ ਅਸੀਂ ਇੱਦਾਂ ਪਿਛਲੇ ਨੂੰ ਅਸੀਂ ਇੱਦਾਂ ਵੀ ਬੁਣ ਸਕਦੇ ਹਾਂ, ਉਤਾਰ ਕੇ ਵੀ ਅਸੀਂ ਚੇਂਜ ਕਰ ਸਕਦੇ ਹਾਂ। ਉਤਾਰ ਕੇ ਕਰਨਾ ਜਿੱਦਾਂ ਆਸਾਨ ਲੱਗਦਾ ਉੱਦਾਂ ਤੁਸੀਂ ਕਰ ਸਕਦੇ ਹੋ। ਇਹ ਜਿਹੜਾ ਕੁੰਡਾ ਆ ਇਹਨੂੰ ਅਸੀਂ ਪਿੱਛੋਂ ਲੈਣਾ ਔਰ ਇਹਨੂੰ ਅਸੀਂ ਪਹਿਲੇ ਵਾਲੇ ਨੂੰ ਪਿੱਛੇ ਲੈ ਜਾਣਾ, ਉਹਨੂੰ ਪਹਿਲਾਂ ਲੈ ਆਉਣਾ, ਫਿਰ ਪਿੱਛੇ ਲੈ ਜਾਣਾ। ਇਹ ਦੇਖੋ, ਫਿਰ ਆ ਗਿਆ ਜੀ ਸਾਡੀ ਉਲਟਾ, ਫਿਰ ਦੋ ਸਿੱਧੇ। ਇਹ ਦੇਖੋ ਐਦਾਂ ਇਹ ਬਣਿਆ। ਥੋੜਾ ਜਿਹਾ ਬਣ ਕੇ ਪਤਾ ਲੱਗੇਗਾ ਕੀ ਬਣਿਆ। ਫਿਰ ਆ ਗਿਆ ਉਲਟਾ, ਅਸੀਂ ਇਹਨੂੰ ਅਸੀਂ ਫੇਰ ਅਸੀਂ ਬੁਣਿਆ ਪਹਿਲਾਂ ਔਰ ਇਹਨੂੰ ਬਾਅਦ ਦੇ ਵਿੱਚ। ਬਸ ਸਿੰਪਲ ਜਿਹਾ ਡਿਜ਼ਾਈਨ ਆ, ਸਿੰਪਲ ਸਿੰਪਲ ਹੀ ਆਪਣਾ ਟਾਰਗੇਟ ਚੱਲ ਰਿਹਾ ਅਜੇ ਤੱਕ। ਬਸ ਇਹੀ ਡਿਜ਼ਾਈਨਸ ਬਣਦੇ ਆ ਸੋਹਣੇ ਸੋਹਣੇ। ਇਹਨੂੰ ਅਸੀਂ ਥੋੜਾ ਵੀ ਪਾ ਸਕਦੇ ਹਾਂ ਆਪਣੇ ਸਵੈਟਰ 'ਚ, ਜ਼ਿਆਦਾ ਵੀ ਪਾ ਸਕਦੇ ਹਾਂ। ਇਹ ਦੇਖੋ, ਇਹ ਆ ਗਈ, ਇਹ ਆ ਗਈ ਜੀ ਸਾਡੀ ਤੀਸਰੀ ਸਿਲਾਈ, ਤੀਸਰੀ ਸਿਲਾਈ। ਹੁਣ ਆ ਗਏ ਸੀ ਚੌਥੀ ਸਿਲਾਈ। ਚੌਥੀ ਸਿਲਾਈ ਫੇਰ ਸਾਰੀ ਪੁੱਠੀ ਪੈਣੀ ਆ, ਸਾਰੀ ਪੁੱਠੀ ਪੈਣੀ ਆ। ਮੈਂ ਬਣਾ ਕੇ ਦਿਖਾਉਂਦੀ ਹਾਂ। ਇਹ ਆ ਗਈ ਜੀ ਪੰਜਵੀਂ ਸਿਲਾਈ। ਪੰਜਵੀਂ ਸਿਲਾਈ ਦੇ ਫੇਰ ਅਸੀਂ ਵਿੱਚੋਂ ਲੈ ਲੈਣਾ ਕੁੰਡਾ, ਇਹਨਾਂ ਦੋਨਾਂ ਨੂੰ ਫੇਰ ਇੱਦਾਂ ਪਿੱਛੋਂ ਦੀ ਅੱਗੇ, ਅਗਲੇ ਵਾਲੇ ਨੂੰ ਪਿੱਛੇ। ਹਰ ਸਿਲਾਈ ਮਤਲਬ ਹਰ ਸਿੱਧੀ ਸਿਲਾਈ ਦੇ ਵਿੱਚ ਅਸੀਂ ਇਹ ਡਿਜ਼ਾਈਨ ਜਿਹੜਾ ਪਾ ਲੈਣਾ ਆ। ਇੱਕ ਉਲਟਾ, ਫਿਰ ਦੋ ਸਿੱਧੇ, ਇਹ ਦੇਖੋ, ਉਸ ਤੋਂ ਬਾਅਦ ਇੱਕ ਉਲਟਾ, ਇੱਥੇ ਫੇਰ ਪੈਣਾ ਹੈ, ਇੱਥੇ ਫੇਰ ਅਸੀਂ ਦੇਖੋ ਇੱਦਾਂ ਕਰਨਾ, ਪਲਟਣਾ। ਇਹ ਆ ਗਿਆ।
ਇਹਨੂੰ ਪਿੱਛੇ ਲੈ ਜਾਣਾ, ਪਿਛਲੇ ਵਾਲੇ ਨੂੰ ਅੱਗੇ ਲੈ ਆਣਾ, ਉਹ ਪਹਿਲਾਂ ਬੁਣ ਲੈਣਾ। ਬਸ ਆਹੀ ਹੈ ਜੀ, ਸਿੰਪਲ ਜਿਹਾ ਡਿਜ਼ਾਈਨ ਹੈ। ਇਹ ਦੋ ਜਿਹੜੇ ਅਸੀਂ ਸਿੱਧੇ ਪਾਏ ਨਾ ਵਿੱਚ, ਇਹ ਥੋੜਾ ਸੈਪਰੇਟ ਕਰਨ ਲਈ ਹੈ ਕਿ ਇਹ ਕਿੱਦਾਂ ਲੱਗੇਗਾ। ਇਹ ਦੇਖੋ, ਇਹ ਅਜੇ ਮੈਂ ਹੋਰ ਬਣਾ ਕੇ ਤੁਹਾਨੂੰ ਦਿਖਾਣੀ ਕਿੱਦਾਂ ਲੱਗਦਾ, ਪੂਰਾ ਕਰਕੇ ਦਿਖਾਣੀ। ਹਾਂਜੀ, ਇਹ ਦੇਖੋ ਜੀ, ਕਿੰਨਾ ਲਵਲੀ ਪਿਆਰਾ ਜਿਹਾ ਡਿਜ਼ਾਈਨ ਬਣ ਗਿਆ, ਬਿਲਕੁਲ ਯੂਨੀਕ ਟਾਈਪ ਦਾ। ਅਸੀਂ ਇਸ ਤਰੀਕੇ ਨਾਲ ਪਾਇਆ। ਅਸੀਂ ਇਹਨੂੰ ਥੋੜਾ ਥੋੜੇ ਪੀਸਿਸ 'ਚ ਵੀ ਪਾ ਸਕਦੇ ਹਾਂ, ਥੋੜੇ ਪੀਸਿਸ ਇੱਥੇ ਪਾ ਲਏ, ਥੋੜੇ ਉਸ ਤਰੀਕੇ ਨਾਲ ਵੀ ਅਸੀਂ ਚੇਂਜਸ ਕਰ ਸਕਦੇ ਹਾਂ। ਇੱਕ, ਦੋ, ਤਿੰਨ, ਚਾਰ ਇੱਥੇ ਪਾ ਲਏ, ਚਾਰ ਇੱਥੇ ਪਾ ਦਿਓ, ਚਾਰ ਇੱਥੇ, ਚਾਰ ਇੱਥੇ, ਇੱਦਾਂ ਵੀ ਪਾ ਸਕਦੇ ਹਾਂ। ਦੇਖੋ, ਇਹ ਬਣਿਆ ਜੀ ਡਿਜ਼ਾਈਨ ਪਿਆਰਾ ਜਿਹਾ। ਇਹ ਦੇਖੋ, ਇੱਕ ਦੇ ਵਿੱਚੋਂ ਇੱਕ ਸਿਰਫ ਕੁੰਡਿਆਂ ਨੂੰ ਚੇਂਜ ਕੀਤਾ ਸੀ। ਇਸ ਬਹੁਤ ਸੋਹਣਾ ਡਿਜ਼ਾਈਨ ਲੱਗਦਾ, ਬੜਾ ਪਿਆਰਾ ਡਿਜ਼ਾਈਨ ਹੈ ਇਹ। ਤੁਸੀਂ ਸਿੰਪਲ ਵਾਲਾ ਹੈ, ਸਿੰਪਲ ਸਿਰਫ ਇੱਕ ਸਿਲਾਈ, ਇੱਕ ਸਿੱਧੀ ਸਿਲਾਈ ਦੇ ਵਿੱਚ ਹੀ ਤੁਸੀਂ ਕੁੰਡਿਆਂ ਨੂੰ ਚੇਂਜ ਕਰਕੇ ਇਹਨੂੰ ਬਣਾਉਣਾ। ਦੇਖੋ, ਬਹੁਤ ਪਿਆਰਾ ਲਵਲੀ। ਤੁਸੀਂ ਵੀ ਬਣਾਓ, ਬਣਾ ਕੇ ਦੱਸੋ ਕਿੱਦਾਂ ਦਾ ਬਣਿਆ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿ ਕਿਸ ਤਰ੍ਹਾਂ ਇਹ ਡਿਜ਼ਾਈਨ ਬਣ ਲੱਗ ਰਿਹਾ, ਦੱਸੋ ਮੈਨੂੰ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਨਾਈਸ। ਇਹ ਦੇਖੋ, ਇਹ ਡਾਰਕ ਕਲਰ 'ਚ ਵੀ ਬਹੁਤ ਪਿਆਰਾ ਲੱਗਦਾ। ਅਜੇ ਥੋੜਾ ਬਣਿਆ ਨਾ, ਇਸ ਕਰਕੇ ਥੋੜਾ ਕਲੀਅਰ ਨਹੀਂ ਹੋ ਰਿਹਾ ਹੋਣਾ ਤੁਹਾਨੂੰ। ਬਣਨਾ ਇਸੇ ਸਟਾਈਲ 'ਚ ਹੀ ਆ। ਇਹ ਦੇਖੋ, ਇਹ ਲਾਈਟ ਕਲਰ 'ਚ।
Thank you so much for watching. Stay blessed, stay healthy.